ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਬਖਿਆਨ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਖਤ ਚਬਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਸਤ ਸੰਗੀ ਜਨੋ, ਗੁਰੂ ਚਰਨਾਂ ਵਿੱਚ ਬੈਠਣ ਦਾ ਸੁਭਾਗ ਗੁਰੂ ਕੀ ਕਿਰਪਾ ਬਖਸ਼ਿਸ਼ ਦਾ ਸਦਕਾ ਪ੍ਰਾਪਤ ਹੁੰਦਾ ਹੈ। ਅੰਮ੍ਰਿਤ ਬਾਣੀ ਦੇ ਬੋਲ ਬਹੁਤ ਵਾਰੀ ਆਪਣੇ ਕੰਨਾਂ ਵਿੱਚ ਇਹ ਅੰਮ੍ਰਿਤ ਬੋਲ ਪੈਂਦੇ ਨੇ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਗੁਰੂ ਚਰਨਾਂ ਵਿੱਚ ਇੱਕ ਘੜੀ ਬਹਿਣਾ, ਅੱਧੀ ਘੜੀ ਬਹਿਣਾ, ਅੱਧੇ ਤੋਂ ਅੱਧਾ ਸਮਾਂ, ਭਾਵ ਬਹੁਤ ਥੋੜ੍ਹੇ ਚਿਰ ਸਮਾਂ ਗੁਰੂ ਚਰਨਾਂ ਵਿੱਚ ਬਹਿ ਜਾਣਾ। ਸਤਿਗੁਰੂ ਕਹਿਣ ਲੱਗੇ ਇਹਦਾ ਲਾਹਾ ਹੀ ਲਾਹਾ ਹੈ, ਇਹਦੇ ਨਾਲ ਗੁਰੂ ਕੀ ਬਖਸ਼ਿਸ਼ ਹੈ ਜਿਹੜੀ ਉਹ ਮਨੁੱਖ ਲੈ ਜਾਂਦਾ ਹੈ। ਤਾਂ ਸਤਿਗੁਰੂ ਮਹਾਰਾਜ ਨੇ ਬਾਣੀ ਵਿੱਚ ਹੀ ਇਹ ਬਚਨ ਕਹਿ ਦਿੱਤੇ, ਕਬੀਰ ਚੰਦਨ ਕਾ ਬਿਰਬਾ ਭਲਾ, ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਸਤਿਗੁਰੂ ਕਹਿਣ ਲੱਗੇ ਜਿਵੇਂ ਇੱਕ ਚੰਦਨ ਕੋਲ ਆਮ ਰੁੱਖ ਖਲੋਤੇ ਨੇ ਤੇ ਉਹ ਬਹੁਤ ਵਾਰੀ ਚੰਦਨ ਵਿੱਚੋਂ ਇਹੋ ਜਿਹੀ ਮਹਿਕ ਹੈ ਵੀ ਉਹ ਬਾਕੀ ਖਲੋਤੇ ਰੁੱਖਾਂ ਵਿੱਚ ਮਹਿਕ ਭਰਦਾ ਹੈ, ਸੁਗੰਧ ਭਰਦਾ ਹੈ। ਗੁਰੂ ਵੀ ਮਾਨੋ ਚੰਦਨ ਦੀ ਤਰ੍ਹਾਂ ਹੈ, ਜਦੋਂ ਕੋਈ ਗੁਰੂ ਚਰਨਾਂ ਵਿੱਚ ਜੁੜਦਾ ਹੈ ਤੇ ਗੁਰੂ ਵੀ ਰੱਬੀ ਗੁਣ, ਚੰਗੇ ਗੁਣ ਮਨੁੱਖ ਦੀ ਸੁਰਤ ਵਿੱਚ ਭਰਦਾ ਹੈ। ਆਓ ਲੜੀਵਾਰ ਆਪਾਂ ਅਰਦਾਸ ਦੀ ਜਿਹੜੀ ਵਿਚਾਰ ਕਰ ਰਹੇ ਹਾਂ।
ਪਿਛਲੇ ਦਿਨੀ ਆਪਾਂ ਇਹ ਅੰਮ੍ਰਿਤ ਬਚਨ ਵਿਚਾਰੇ ਨੇ। ਅਖੀਰਲਾ ਜਿਹੜਾ ਪਹਿਰਾ ਕਹਿ ਲਓ, ਬੰਦ ਕਹਿ ਲਵੋ, ਕਿ ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਉਹ ਪ੍ਰਮਾਤਮਾ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ, ਉਹ ਨਿਤਾਣਿਆਂ ਦਾ ਤਾਨ ਹੈ, ਉਹ ਨਿਓਟਿਆਂ ਦਾ ਓਟ ਹੈ, ਜਿਹਦਾ ਕੋਈ ਆਸਰਾ ਨਹੀਂ, ਉਹ ਪਰਮੇਸ਼ਵਰ ਦੀ ਟੇਕ ਲਵੇ, ਉਹ ਬੜੀ ਵੱਡੀ ਬਖਸ਼ਿਸ਼ ਕਿਰਪਾ ਵਰਤਾਉਂਦਾ ਹੈ। ਫਿਰ ਮਨੁੱਖ ਦੇ ਆਪਣੇ ਨਿੱਜੀ ਜਾਂ ਸੰਗਤੀ ਰੂਪ ਵਿੱਚ ਅਰਦਾਸ ਦੇ ਬੋਲ ਨੇ, ਉਹ ਸਿੱਖ ਕਰਦਾ ਹੈ। ਇੱਕ ਸ਼ਬਦ ਉੱਥੇ ਲਿਖਿਆ ਹੋਇਆ ਹੈ ਕਿ ਜਦੋਂ ਇੱਥੋਂ ਤੱਕ ਕਹਿ ਦਿੱਤਾ ਕਿ ਸੱਚੇ ਪਿਤਾ ਵਾਹਿਗੁਰੂ ਆਪ ਜੀ ਕੇ ਪਾਵਨ ਚਰਨਾਂ ਕਮਲਾਂ ਪਾਸ ਅਰਦਾਸ ਹੈ, ਇੱਥੇ ਉਹਦੇ ਆਪਣੇ ਬੋਲ ਨੇ, ਉਹ ਸੁਖਮਨੀ ਸਾਹਿਬ ਦਾ ਪਾਠ ਕਰਕੇ ਅੰਮ੍ਰਿਤ ਵੇਲੇ ਦਾ ਨਿਤਨੇਮ ਕੀਤਾ ਹੈ ਜਾਂ ਕੋਈ ਸੁੱਖ ਦੁੱਖ ਲਈ ਅਰਦਾਸ ਬੇਨਤੀ ਕਰ ਰਿਹਾ ਹੈ, ਪਰ ਅੱਗੇ ਇੱਕ ਸ਼ਬਦ ਆਉਂਦਾ ਹੈ, ਨਿੱਜੀ ਸ਼ਬਦ ਬੋਲਣ ਤੋਂ ਬਾਅਦ ਸਿੱਖ ਅਰਦਾਸ ਵਿੱਚ ਇੱਕ ਗੱਲ ਆਖਦਾ ਵੀ ਸਰਬੱਤ ਦਾ ਭਲਾ ਹੋਵੇ, ਸਰਬੱਤ ਦੇ ਕਾਰਜ ਰਾਸ ਕਰਨੇ। ਆ ਅੰਮ੍ਰਿਤ ਬੋਲ ਆਖਦਾ ਵੀ ਸਾਰਿਆਂ ਦੇ ਕਾਰਜ ਰਾਸ ਕਰਨੇ। ਇਹਨੂੰ ਆਪਾਂ ਅੱਜ ਵਿਚਾਰਨਾ ਕਿ ਜਦੋਂ ਆਪਾਂ ਅਰਦਾਸ ਕਰਦੇ ਹਾਂ ਤੇ ਉਹ ਮਾਲਕ ਸਾਡੇ ਕਾਰਜ ਰਾਸ ਕਰਦਾ। ਇਹਨੂੰ ਆਪਾਂ ਅੱਜ ਵਿਚਾਰਾਂਗੇ। ਅਗਲਾ ਜਿਹੜਾ ਬੰਦ, ਅਗਲਾ ਸ਼ਬਦ ਰਹਿ ਜਾਏਗਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਉਹ ਆਪਾਂ ਅੱਗੇ ਵਿਚਾਰਾਂਗੇ। ਆਓ ਇੱਕ ਵਾਰੀ ਗੁਰੂ ਬਖਸ਼ੀ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਦੇ ਬੋਲ ਨੇ, ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਤੂੰ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ। ਫਿਰ ਨਿੱਜੀ ਅਰਦਾਸ ਦੇ ਆਪਣੇ ਹਿਰਦੇ ਦੀ ਪੁਕਾਰ ਕਰਕੇ ਅੱਗੇ ਸ਼ਬਦ ਨੇ ਸਰਬੱਤ ਦੇ ਕਾਰਜ ਰਾਸ ਕਰਨੇ। ਹੁਣ ਗੁਰਬਾਣੀ ਵਿੱਚੋਂ ਤੇ ਇਤਿਹਾਸ ਵਿੱਚੋਂ ਵਿਚਾਰੀਏ ਕਿ ਉਹ ਮਾਲਕ ਅੱਗੇ ਜਦੋਂ ਕੋਈ ਵੀ ਅਰਦਾਸ ਕਰਦਾ ਤੇ ਉਹ ਸਭਨਾਂ ਦੇ ਕਾਰਜ ਰਾਸ ਕਰਦਾ। ਇੱਕ ਅੰਮ੍ਰਿਤ ਬਾਣੀ ਦਾ ਬਚਨ ਹੈ, ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਉ, ਦੇ ਕੰਨ ਸੁਨੋ ਅਰਦਾਸ ਜੀਉ। ਇਹਦੇ ਅਰਥ ਨੇ, ਐ ਮਾਲਕ, ਤੈਨੂੰ ਸਾਰੀ ਸ੍ਰਿਸ਼ਟੀ ਚੇਤਾ ਕਰਦੀ ਹੈ, ਤੈਨੂੰ ਜੀਵ ਜੰਤੂ ਵੀ, ਪਸ਼ੂ ਪੰਛੀ, ਸਾਰੇ ਮਨੁੱਖ ਸਾਰੇ ਯਾਦ ਕਰਦੇ ਨੇ, ਤੇ ਤੂੰ ਮਾਲਕਾ ਆਪਣਾ ਕੰਨ ਦੇ ਕੇ ਜੀਵ ਦੀ ਕੀਤੀ ਅਰਦਾਸ ਸੁਣਦਾ। ਇੱਕ ਹੋਰ ਬਚਨ ਹੈ, ਸਭ ਕੋ ਤੇਰਾ ਤੂੰ ਸਭਨਾ ਕਾ, ਸਭ ਤੇਰੀ ਰਾਸ। ਐ ਮਾਲਕ, ਇਹ ਜੀਵ ਸਾਰੇ ਤੇਰੇ ਪੈਦਾ ਕੀਤੇ ਨੇ। ਸਭ ਕੋ ਤੇਰਾ ਤੂੰ ਸਭਨਾ ਕਾ, ਤੂੰ ਸਾਰਿਆਂ ਦਾ ਆਸਰਾ। ਸਭ ਤੇਰੀ ਰਾਸ, ਇਹ ਸਾਰੀ ਤੇਰੀ ਹੀ ਪੂੰਜੀ ਹੈ, ਭਾਵ ਤੇਰਾ ਹੀ ਸਭ ਕੁਝ ਬਣਾਇਆ ਹੋਇਆ ਹੈ। ਤੇ ਅਗਲੇ ਬੋਲ ਨੇ, ਸਭ ਤੁਧੈ ਪਾਸੋਂ ਮੰਗਦੇ ਨਿਤ ਕਰ ਅਰਦਾਸ। ਜਦੋਂ ਕੋਈ ਵੀ ਮੰਗ ਮੰਗਦਾ ਹੈ ਨਾ, ਉਹ ਸਾਰੇ ਤੇਰੇ ਕੋਲੋਂ ਹੀ ਮੰਗਦੇ ਨੇ ਤੇ ਤੇਰੇ ਚਰਨਾਂ ਵਿੱਚ ਹੀ ਅਰਦਾਸ ਕਰਦੇ ਨੇ। ਤਾਂ ਹੀ ਅੰਮ੍ਰਿਤ ਬਾਣੀ ਦੇ ਬੋਲ ਨੇ ਕਿ ਸਿੱਖ ਜਦੋਂ ਕੋਈ ਵੀ ਕਾਰਜ ਕਰਦਾ ਹੈ, ਉਹ ਅੰਮ੍ਰਿਤ ਬਾਣੀ ਦੇ ਇਹ ਬੋਲ ਪੜ੍ਹ ਕੇ ਅਰਦਾਸ ਕਰਦਾ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਜਿਹੜਾ ਵੀ ਆਪਣਾ ਕੋਈ ਲੋੜੀਂਦਾ ਕੰਮ ਹੈ, ਧੰਨ ਗੁਰੂ ਗ੍ਰੰਥ ਸਾਹਿਬ ਕਹਿਣ ਲੱਗੇ, ਉਹ ਗੁਰੂ ਪਰਮਾਤਮਾ ਅੱਗੇ ਕਹੋ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਜਦੋਂ ਆਖੀਐ ਤੇ ਫਿਰ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਉਹ ਤੁਹਾਡੇ ਕੀਤੀ ਬੇਨਤੀ ਨੂੰ ਪ੍ਰਵਾਨ ਕਰਕੇ ਸਤਿਗੁਰੂ ਕਹਿਣ ਲੱਗੇ, ਉਹ ਤੁਹਾਡੇ ਜੀਵਨ ਦੇ ਕਾਰਜ ਸਵਾਰਦਾ ਹੈ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਆ ਵੀ ਅਰਦਾਸ ਵਿੱਚ ਬੋਲ ਕਹੋ ਕਿ ਮੈਨੂੰ ਰੱਬੀ ਪਿਆਰਿਆਂ ਦੀ ਸੰਗਤ ਹੋਵੇ ਤੇ ਮੈਂ ਆਪਣੇ ਜੀਵਨ ਅੰਦਰ ਅੰਮ੍ਰਿਤ ਨਾਮ ਦੇ ਰਸ ਨੂੰ ਹੀ ਚੱਖਾਂ। ਭਾਵ ਮੈਂ ਆਪਣੇ ਜੀਵਨ ਵਿੱਚ ਕੋਈ ਮਾੜੀ ਸੰਗਤ ਨਾ ਕਰਕੇ ਤੇ ਅੰਮ੍ਰਿਤ ਨਾਮ ਦਾ ਹੀ ਵਪਾਰੀ ਬਣਾਂ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਐ ਮਾਲਕ, ਤੂੰ ਡਰ ਦੂਰ ਕਰਨ ਵਾਲਾ ਹੈ, ਨਿਰਭਉ ਹੈ, ਤੇ ਕਿਰਪਾ ਕਰਕੇ ਮੇਰੀ ਕੀਤੀ ਅਰਦਾਸ ਬੇਨਤੀ ਨੂੰ ਪ੍ਰਵਾਨ ਕਰੋ। ਭੈ ਭੰਜਨ ਦੂਰ ਕਰਨ ਵਾਲਿਆ, ਦਾਸ ਕੀ ਰਾਖੀਐ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਕਹਿਣ ਲੱਗੇ ਉਸ ਮਾਲਕ ਦੇ ਗੁਣਾਂ ਨੂੰ ਗਾਓ, ਜਿਹੜਾ ਪੂਰਨ ਤੌਰ ਤੇ ਬਿਆਨ ਤੇ ਨਹੀਂ ਕੀਤਾ ਜਾ ਸਕਦਾ, ਲਿਖਿਆ ਤੇ ਨਹੀਂ ਜਾ ਸਕਦਾ, ਪਰ ਫਿਰ ਵੀ ਉਹਨੂੰ ਅਰਦਾਸ ਵਿੱਚ ਬੇਨਤੀ ਕਰਕੇ ਚੇਤਾ ਕਰੋਗੇ, ਉਹ ਰਹਿਮਤ ਵਰਤਾਏਗਾ। ਤੁਸੀਂ ਅੰਮ੍ਰਿਤ ਬਾਣੀ ਵਿੱਚੋਂ ਹੀ ਹੋਰ ਬੋਲ ਪੜ੍ਹੋ, ਆਪਾਂ ਇਤਿਹਾਸ ਵਿੱਚੋਂ ਵੀ ਵਿਚਾਰਾਂਗੇ। ਤੇ ਜਦੋਂ ਭਗਤ ਕਬੀਰ ਜੀ ਵਰਗੇ ਮਹਾਂਪੁਰਖਾਂ ਨੇ ਅਰਦਾਸ ਕੀਤੀ, ਉਹ ਕਿੱਡੇ ਭਰੋਸੇ ਨਾਲ ਕਰਦੇ ਹੈ। ਇੱਕ ਬਚਨ ਪੜ੍ਹਦੇ ਹੋ ਬਾਣੀ ਅੰਦਰ, ਦਰ ਮਾਂਦੇ ਠਾਂਡੇ ਦਰਬਾਰ, ਐ ਮਾਲਕ ਮੈਂ ਤੇਰੇ ਦਰ ਤੇ ਆ ਕੇ ਤੇ ਤੇਰੇ ਦਰ ਨੂੰ ਹੀ ਆਸਰਾ ਬਣਾ ਕੇ ਖਲੋਤਾ ਹੋਇਆ, ਕਿਸੇ ਦੂਜੇ ਨੂੰ ਆਸਰਾ ਨਹੀਂ ਬਣਾਇਆ। ਦਰ ਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਇਹਦੇ ਅਰਥ ਨੇ, ਮੈਨੂੰ ਇਹ ਵੀ ਪਤਾ ਵੀ ਤੇਰੇ ਤੋਂ ਬਿਨਾਂ ਮੇਰੀ ਕੋਈ ਸੁਰਤ ਭਾਵ ਮੇਰਾ ਕੋਈ ਖਿਆਲ ਨਹੀਂ ਰੱਖ ਸਕਦਾ, ਤੇ ਤਾਂ ਹੀ ਮੈਂ ਤੇਰੇ ਦਰ ਤੇ ਆ ਕੇ ਦਰਸ਼ਨ ਦੀਜੈ ਖੋਲ ਕਿਵਾਰ ਅਰਦਾਸ ਕਰਦਾ। ਤੇਰੇ ਤੋਂ ਬਿਨਾਂ ਮੇਰੀ ਕੋਈ ਸੁਰਤ ਖਿਆਲ ਨਹੀਂ ਕਰ ਸਕਦਾ। ਅਗਲੇ ਜਿਹੜੇ ਬੋਲ ਨੇ ਨਾ, ਉਹ ਬੜੇ ਪਿਆਰੇ ਬੋਲ ਨੇ। ਭਗਤ ਕਬੀਰ ਜੀ ਕਹਿਣ ਲੱਗੇ, ਤੁਮ ਧਨ ਧਨੀ ਉਦਾਰ ਤਿਆਗੀ। ਐ ਮਾਲਕ ਤੂੰ ਬੜਾ ਧਨਵਾਨਾਂ ਵਿੱਚੋਂ ਧਨਵਾਨ ਹੈ, ਤੇਰੇ ਵਰਗਾ ਧਨੀ ਕੋਈ ਨਹੀਂ। ਕੱਲਾ ਧਨੀ ਹੁੰਦਾ ਤੇ ਸ਼ਾਇਦ ਮੈਂ ਫਿਰ ਵੀ ਤੇਰੇ ਦਰ ਤੇ ਨਾ ਆਉਂਦਾ। ਧਨਾਢ ਤੇ ਕਈ ਵਾਰੀ ਸੰਸਾਰ ਵਿੱਚ ਵੀ ਬਹੁਤ ਨੇ, ਪਰ ਤੇਰਾ ਸੁਭਾਅ ਹੈ ਨਾ ਜਿਹੜਾ, ਉਹ ਉਦਾਰ ਤਿਆਗੀ। ਤੂੰ ਬੜਾ ਉਦਾਰ ਚਿੱਤ ਹੈ, ਨਿਮਰਤਾ ਵਾਲਾ ਹੈ, ਦਇਆ ਵਾਲਾ ਹੈ ਤੇ ਤਿਆਗੀ ਬਿਰਤੀ ਦਾ ਮਾਲਕ ਹੈ। ਤੁਮ ਤਨ ਧਨੀ ਉਦਾਰ ਤਿਆਗੀ ਤਿਆਗੀ, ਸ਼ਰਵਨਨ ਸੁਨੀਅਤ ਸੋ ਜਸ ਤੁਮਾਰ। ਮੈਂ ਆਪਣੇ ਕੰਨਾਂ ਰਾਹੀਂ ਤੇਰੀ ਇਹ ਸਿਫਤ ਸੁਣੀ ਹੈ। ਸ਼ਰਵਣ ਦਾ ਅਰਥ ਹੁੰਦਾ ਹੈ ਸ਼ਰਵਨਨ ਕੰਨ, ਸੁਨੀਅਤ ਸੋ ਜਸ ਤੁਮਾਰ। ਅਗਲੇ ਬੋਲ ਨੇ, ਮੰਗੋ ਕਾਹੇ ਰੰਕ ਸਭ ਦੇਖੋ। ਰੰਕ ਦਾ ਅੱਖਰੀ ਅਰਥ ਹੁੰਦਾ ਗਰੀਬ, ਬਾਣੀ ਵਿੱਚ ਕਈ ਵਾਰੀ ਸ਼ਬਦ ਆਉਂਦਾ ਹੈ। ਮੈਂ ਤੇਰੇ ਤੋਂ ਬਿਨਾਂ ਬਾਕੀ ਸਭ ਨੂੰ ਗਰੀਬ ਜਾਣਦਾ। ਭਾਵ ਤੇਰੇ ਵਰਗਾ ਧਨਾਢ ਤਿਆਗੀ ਦਇਆਵਾਨ ਕੋਈ ਨਹੀਂ। ਮੰਗੋ ਕਾਹੇ ਰੰਕ ਸਭ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ। ਮੇਰਾ ਜਿੰਨਾ ਵੀ ਭਲਾ ਹੈ ਨਾ, ਭਾਵੇਂ ਉਹ ਦੁਨਿਆਵੀ ਦਾਤ ਹੈ, ਭਾਵੇਂ ਉਹ ਧਰਮ ਦੀ ਦਾਤ ਹੈ, ਮੇਰੀ ਝੋਲੀ ਵਿੱਚ ਕੁਛ ਵੀ ਪੈਣਾ ਉਹ ਕੇਵਲ ਤੇ ਕੇਵਲ ਤੇਰੀ ਰਹਿਮਤ ਤੇ ਤੇਰੀ ਕਿਰਪਾ ਨਾਲ ਪੈਣਾ। ਤੁਮ ਤਨ ਧਨੀ ਉਦਾਰ ਤਿਆਗੀ, ਸ਼ਰਵਣਨ ਸੁਨੀਅਤ ਸੁ ਜਸ ਤੁਮਾਰ। ਮੰਗੋ ਕਾਹੇ ਰੰਕ ਸਭ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ। ਅੱਗੇ ਕੁਛ ਬਚਨ ਕਹੇ, ਕਹਿਣ ਲੱਗੇ ਜੈ ਦਿਓ ਨਾਮਾ ਬਿਪ ਸੁਦਾਮਾ, ਤਿਨ ਕੋ ਕਿਰਪਾ ਭਈ ਹੈ ਅਪਾਰ। ਕਹਿ ਕਬੀਰ ਤੁਮ ਸਮਰੱਥ ਦਾਤੇ, ਚਾਰ ਪਦਾਰਥ ਦੇਤ ਨ ਬਾਰ। ਬੜੇ ਪਿਆਰੇ ਬੋਲ ਨੇ। ਕਹਿਣ ਲੱਗੇ ਮੈਂ ਦੇਖਿਆ ਤੁਸੀਂ ਭਗਤ ਜੈਦੇਵ ਜੀ ਤੇ ਕਿਰਪਾ ਕੀਤੀ, ਤੁਸੀਂ ਭਗਤ ਨਾਮਦੇਵ ਜੀ ਤੇ ਕਿਰਪਾ ਕੀਤੀ, ਤੁਸੀਂ ਸੁਦਾਮੇ ਵਰਗਿਆਂ ਤੇ ਰਹਿਮਤਾਂ ਵਰਤਾਈਆਂ, ਤਾਂ ਹੀ ਇਹ ਜਿਹੜਾ ਕਬੀਰ ਹੈ ਇਹ ਕੇਵਲ ਤੇਰੇ ਦਰ ਤੇ ਆਇਆ ਹੈ, ਕਿਉਂਕਿ ਤੇਰੇ ਦਰ ਤੋਂ ਹੀ ਮੈਨੂੰ ਚਾਰ ਪਦਾਰਥ ਹੈ ਜਿਹੜੇ ਮਿਲਨੇ ਹੈ, ਧਰਮ, ਅਰਥ, ਕਾਮ ਤੇ ਮੋਖ। ਤੇਰੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ ਜਿਹੜਾ ਮੇਰੀ ਬਾਂਹ ਪਕੜ ਲਵੇ। ਇਹ ਅੰਮ੍ਰਿਤ ਬੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨੇ। ਸਿੱਖ ਤਾਂ ਅਰਦਾਸ ਕਰਦੇ ਹਾਂ, ਜਦੋਂ ਇੱਥੇ ਪਹੁੰਚਦਾ ਇੱਥੋਂ ਦੂਰ ਨਾ ਜਾਇਓ ਕਿ ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਨਿੱਜੀ ਅਰਦਾਸ ਕਰਕੇ ਫਿਰ ਸ਼ਬਦ ਵਰਤਦਾ ਵੀ ਸਰਬੱਤ ਦੇ ਕਾਰਜ ਰਾਸ ਕਰਨੇ, ਸਾਰਿਆਂ ਦਾ ਭਲਾ ਕਰਨਾ, ਸਭਨਾਂ ਦੇ ਕਾਰਜ ਰਾਸ ਕਰਨੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੋ, ਭਗਤ ਧੰਨਾ ਜੀ ਵਰਗੇ ਉਸ ਰੱਬੀ ਪੁਰਖਾਂ ਨੇ ਕੀ ਰੱਬ ਅੱਗੇ ਅਰਦਾਸ ਨਹੀਂ ਕੀਤੀ? ਇੱਕ ਬਚਨ ਪੜ੍ਹਦੇ ਆਂ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਹੁਣ ਕਹਿਣ ਲੱਗੇ ਵੀ ਗੋਪਾਲ, ਐ ਗੋਪਾਲ ਜੀਵਾਂ ਨੂੰ ਪਾਲਣ ਵਾਲੇ ਮਾਲਕਾ, ਮੈਂ ਤੇਰੇ ਦਰ ਤੇ ਇੱਕ ਆਰਤਾ, ਤੇਰੀ ਭਗਤੀ ਕਰਕੇ ਤੈਨੂੰ ਇੱਕ ਬੇਨਤੀ ਕਹਿਣ ਲੱਗਿਆ ਵੀ ਜਿਹੜੇ ਤੇਰੇ ਚਰਨਾਂ ਵਿੱਚ ਜੁੜਦੇ ਆ ਨਾ, ਤੂੰ ਕਾਰਜ ਸਵਾਰ ਦਿੰਦੇ।
ਹੁਣ ਅੱਗੇ ਮੰਗਿਆ ਵੇਖੋ ਕੀ ਕੁਛ ਹੈ। ਨਿੱਕੀਆਂ ਨਿੱਕੀਆਂ ਵਸਤੂਆਂ ਘਰ ਦੀਆਂ, ਉਹ ਵੀ ਭਗਤ ਧੰਨਾ ਜੀ ਨੇ ਮਨੁੱਖਤਾ ਨੂੰ ਸਮਝਾਉਂਦਿਆਂ ਇਹ ਆਖਿਆ ਵੀ ਤੈਨੂੰ ਘਰ ਵਿੱਚ ਨਿੱਕੀ ਨਿੱਕੀ ਵਸਤੂ ਦੀ ਵੀ ਲੋੜ ਪਏ ਤੂੰ ਮੰਗ ਸਕਦਾ ਗੁਰੂ ਕੋਲੋਂ। ਦਾਲ ਸੀਧਾ ਮੰਗੋ ਘੀਓ, ਇਹ ਬਾਣੀ ਦੇ ਬੋਲ ਨੇ। ਦਾਲ ਚਾਹੀਦੀ ਹੈ, ਘਰ ਵਿੱਚ ਪ੍ਰਸ਼ਾਦ ਪਾਣੀ ਤਿਆਰ ਕਰਨਾ, ਸੀਧਾ ਚਾਹੀਦਾ, ਘਿਓ ਚਾਹੀਦਾ, ਰੁੱਖੀ ਦਾਲ ਨਹੀਂ ਛਕਣੀ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਮੈਂ ਖੁਸ਼ੀ ਨਾਲ ਆਪਣਾ ਭੋਜਨ ਪ੍ਰਸ਼ਾਦ ਤਿਆਰ ਕਰਕੇ ਦਿਨ ਗੁਜ਼ਾਰਾਂ। ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਪੈਰ ਵਿੱਚ ਪਾਉਣ ਵਾਸਤੇ ਜੋੜਾ ਚਾਹੀਦਾ। ਫਿਰ ਅਨਾਜ ਉਹ ਚਾਹੀਦਾ ਵੀ ਜਿਹੜਾ ਚੰਗੀ ਤਰ੍ਹਾਂ ਕਈ ਵਾਰ ਜ਼ਮੀਨ ਵਾਹ ਕੇ ਤੇ ਫਸਲ ਜਿਹੜੀ ਤਿਆਰ ਕੀਤੀ ਹੋਵੇ। ਅਨਾਜ ਮੰਗੋ ਸਤ ਸੀਕਾ। ਫਿਰ ਸ਼ਬਦ ਬਾਣੀ ਦੀ ਨੇ ਉਹਨਾਂ ਸ਼ਬਦ ਵਰਤੇ, ਗਊ ਭੈਂਸ ਮੰਗੋ ਲਾਵੇਰੀ। ਜੇ ਗੁਰੂ ਤੋਂ ਮੰਗਣਾ ਹੈ, ਲੋੜ ਪਏ ਤੇ ਭਗਤ ਜੀ ਕਹਿਣ ਲੱਗੇ ਅਰਦਾਸ ਕਰਕੇ ਕਹੋ ਵੀ ਐ ਪ੍ਰਮਾਤਮਾ ਮੈਨੂੰ ਗਊ ਚਾਹੀਦੀ ਹੈ, ਘਰ 'ਚ ਮੱਝ ਚਾਹੀਦੀ ਹੈ, ਉਹ ਵੀ ਲਵੇਰੀ ਦੁੱਧ ਦੇਣ ਵਾਲੀ। ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਤੇ ਇੱਕ ਅਸਵਾਰੀ ਕਰਨ ਵਾਸਤੇ, ਸਫ਼ਰ ਕਰਨ ਵਾਸਤੇ ਘੋੜੀ ਚਾਹੀਦੀ ਹੈ। ਇੱਕ ਤਾਜਨ ਤੁਰੀ ਚੰਗੇਰੀ। ਅਗਲੇ ਕਿੱਡੇ ਪਿਆਰੇ ਬੋਲ ਨੇ ਵੀ ਘਰ ਕੀ ਗੀਹਨ ਚੰਗੀ। ਇਹ ਸਤਿਗੁਰੂ ਨੇ ਬਾਣੀ ਵਿੱਚ ਸਮਝਾਇਆ ਵੀ ਤੁਸੀਂ ਰਿਸ਼ਤਾ ਨਾਤਾ ਵੀ ਜੋੜਨਾ ਹੈ ਨਾ ਜੇ ਆਪਣੇ ਬੱਚਿਆਂ ਦਾ, ਤੇ ਉਸ ਵੇਲੇ ਵੀ ਅਰਦਾਸ ਕਰੋ ਵੀ ਐ ਪ੍ਰਮਾਤਮਾ ਇਹ ਬੱਚਿਆਂ ਦੇ ਰਿਸ਼ਤਿਆਂ ਵਿੱਚ ਜਿਹੜਾ ਰਿਸ਼ਤਾ ਜੁੜਨਾ ਹੈ, ਘਰ ਕੀ ਗੀਹਨ ਚੰਗੀ, ਘਰ ਵਾਲੀ ਮਿਲੇ ਉਹਦਾ ਸੁਭਾਅ ਵੀ ਚੰਗਾ ਹੋਵੇ, ਸਤਗੁਣੀ ਹੋਵੇ, ਸਤ ਸੰਤੋਖ ਦਇਆ ਧਰਮ ਖਿਮਾ ਵਾਲੀ ਹੋਵੇ, ਉਹ ਰੱਬੀ ਗੁਣਾਂ ਨਾਲ ਭਰਪੂਰ ਹੋਵੇ। ਘਰ ਕੀ ਗੀਹਨ ਚੰਗੀ। ਅੱਗੇ ਕਿਹਾ ਜਨ ਧੰਨਾ ਲੇਵੈ ਮੰਗੀ। ਭਗਤ ਧੰਨਾ ਜੀ ਨੇ ਅਰਦਾਸ ਕਰਕੇ ਉਸ ਮਾਲਕ ਅੱਗੇ ਇਹ ਸਭ ਕੁਝ ਮੰਗਿਆ ਤੇ ਸਾਨੂੰ ਇਹ ਗੱਲ ਸਮਝਾਈ ਹੈ ਵੀ ਉਹ ਮਾਲਕ ਹੈ ਨਾ ਜਿਹੜਾ ਜਦੋਂ ਵੀ ਕਦੀ ਦਾਤ ਮੰਗਣੀ ਹੈ ਉਹ ਸਭਨਾਂ ਦੇ ਕਾਰਜ ਰਾਸ ਕਰਦਾ ਤੇ ਲੋੜ ਪਏ ਤੇ ਨਿੱਕੀ ਨਿੱਕੀ ਦਾਤ ਵੀ ਮੰਗ ਲਈ, ਪਰ ਗੁਰੂ ਪਰਮਾਤਮਾ ਦਾ ਦਰ ਛੱਡ ਕੇ ਕਿਤੇ ਬਾਹਰ ਨਾ ਭਟਕਦਾ ਨਹੀਂ।
ਸਾਨੂੰ ਸਮਝਾਇਆ। ਹਾਂ, ਇੱਕ ਬਾਣੀ ਦਾ ਇਹ ਵੀ ਪੱਖ ਹੈ, ਇਹ ਜ਼ਰੂਰ ਧਿਆਨ ਵਿੱਚ ਰੱਖੋ, ਇਹ ਗੁਰਮਤਿ ਦੇ ਸਿਧਾਂਤ ਨੇ। ਇੱਕ ਦੁਨਿਆਵੀ ਦਾਤਾ ਹੈ, ਗੁਰੂ ਇਹ ਨਹੀਂ ਕਹਿੰਦਾ ਵੀ ਨਾ ਮੰਗੋ, ਪਰ ਇੱਕ ਗੁਰੂ ਇਹ ਵੀ ਕਹੇਗਾ ਵੀ ਸਾਰੀ ਜ਼ਿੰਦਗੀ ਕੇਵਲ ਦੁਨਿਆਵੀ ਦਾਤ ਤੱਕ ਸੀਮਿਤ ਨਾ ਰਹੀਂ। ਇਹ ਨਾ ਹੋਵੇ ਵੀ ਸਾਰੀ ਜ਼ਿੰਦਗੀ ਬਚਪਨ ਵਿੱਚ ਵੀ ਮੰਗਦਾ ਸੀ ਦੁਨਿਆਵੀ ਧੰਦੇ, ਭਰ ਜਵਾਨੀ ਵਿੱਚ ਵੀ ਦੁਨਿਆਵੀ ਕਾਰ ਵਿਹਾਰ, ਬਜ਼ੁਰਗ ਅਵਸਥਾ ਆ ਗਈ, ਹੁਣ ਵੀ ਮੰਗ ਉੱਥੇ ਖਲੋਤੀ ਹੈ। ਇਹਨੂੰ ਮਹਾਰਾਜ ਚੰਗਾ ਨਹੀਂ ਸਮਝਦੇ। ਮਹਾਰਾਜ ਫਿਰ ਕੀ ਕਰੀਏ? ਕਹਿਣ ਲੱਗੇ ਕਦੀ ਮੰਗ ਵਿੱਚ ਇਹ ਵੀ ਸ਼ਾਮਲ ਕਰ ਲਵੀਂ, ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਕਦੀ ਇਹ ਵੀ ਮੰਗੀ ਵੀ ਐ ਪਰਮਾਤਮਾ ਮੇਰੀ ਝੋਲੀ ਵਿੱਚ ਇਹੋ ਜਿਹੀ ਦਾਤ ਪਾ ਕਿ ਮੈਂ ਤੇਰੇ ਗੁਣਾਂ ਨੂੰ ਗਾ ਸਕਾਂ, ਤੇਰੀ ਸਿਫਤ ਕਰ ਸਕਾਂ, ਮੈਂ ਅੰਮ੍ਰਿਤ ਵੇਲਾ ਸਾਂਭ ਲਵਾਂ, ਮੈਂ ਸਤ ਸੰਗਤ ਕਰ ਲਵਾਂ। ਇਹੋ ਜਿਹੀ ਜਿਹੜੀ ਮੰਗ ਹੈ ਇਹ ਵੀ ਸਿੱਖ ਨੂੰ ਮੰਗਣੀ ਚਾਹੀਦੀ ਹੈ। ਤੁਸੀਂ ਇਤਿਹਾਸ ਵਿੱਚ ਇੱਕ ਗਾਥਾ ਹੈ, ਧੰਨ ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਿਆਲਕੋਟ ਗਏ, ਰੱਬੀ ਬਖਸ਼ਿਸ਼ ਵਰਤਾਉਣ ਗਏ। ਸਿਆਲਕੋਟ ਦੇ ਨੇੜੇ ਇੱਕ ਪਿੰਡ ਪੈਂਦਾ ਸੀ ਗਲੋਟੀਆਂ ਖੁਰਦ। ਗਲੋਟੀਆਂ ਖੁਰਦ ਦਾ ਇੱਕ ਸ਼ਰਧਾਲੂ ਹੈ, ਉਹਦਾ ਨਾਮ ਹੈ ਭਾਈ ਨੰਦ ਲਾਲਪੁਰੀ। ਉਹ ਭਾਈ ਨੰਦ ਲਾਲਪੁਰੀ ਨੂੰ ਪਤਾ ਲੱਗਿਆ ਵੀ ਗੁਰੂ ਹਰਿ ਰਾਏ ਸਾਹਿਬ ਜੀ ਆਏ ਨੇ। ਉਹ ਬੜੀ ਸ਼ਰਧਾ ਨਾਲ ਗੁਰੂ ਚਰਨਾਂ 'ਚ ਆਪਣੇ ਪਰਿਵਾਰ ਨੂੰ ਲੈ ਕੇ ਆਉਂਦਾ ਹੈ ਤੇ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਬੇਨਤੀ ਕਰਦਾ, ਸੱਤਵੇਂ ਪਾਤਸ਼ਾਹ ਨੂੰ, ਮਹਾਰਾਜ ਕਿਰਪਾ ਕਰੋ, ਲਾਗੀ ਨਗਰ ਹੈ ਤੇ ਗਰੀਬ ਦੇ ਘਰ ਆਪਣੇ ਮੁਬਾਰਕ ਚਰਨ ਪਾਓ, ਕਿਰਪਾ ਕਰੋ। ਸਾਹਿਬ ਨੇ ਬੇਨਤੀ ਮੰਨੀ। ਗੁਰੂ ਹਰਿ ਰਾਏ ਸਾਹਿਬ ਗਲੋਟੀਆਂ ਖੁਰਦੋ ਦੇ ਨਾਲ ਉਹਦੇ ਪਿੰਡ ਆ ਗਏ। ਉਹਨੇ ਬੜੀ ਭਾਵਨਾ ਨਾਲ ਹਜ਼ੂਰ ਦੀ ਸੇਵਾ ਕੀਤੀ, ਸੰਗਤਾਂ ਜੁੜੀਆਂ, ਅੰਮ੍ਰਿਤ ਬਚਨ ਸੁਣੇ। ਜਦੋਂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਵਾਪਸ ਚੱਲਣ ਲੱਗੇ, ਹੁਣ ਉਹ ਹੱਥ ਜੋੜ ਕੇ ਇੱਕ ਮੰਗ ਮੰਗਦਾ ਭਾਈ ਨੰਦ ਲਾਲਪੁਰੀ।
ਕਹਿਣ ਲੱਗਿਆ, ਪਾਤਸ਼ਾਹ ਮੈਂ ਨਦੀ ਕਿਨਾਰੇ ਰੁਕਣਾ ਹੈ, ਕੀ ਪਤਾ ਸਵਾਸਾਂ ਦੀ ਪੂੰਜੀ ਕਦੋਂ ਪੂਰੀ ਹੋ ਜਾਏ, ਇੱਕ ਕਿਰਪਾ ਕਰੋ, ਮੈਂ ਕੁਛ ਮੰਗ ਮੰਗਣ ਲੱਗਿਆ, ਪਰ ਜਿੱਡੀ ਮੰਗ ਮੰਗਣ ਲੱਗਿਆ ਏਡੀ ਮੇਰੀ ਕੋਈ ਸੇਵਾ ਨਹੀਂ ਹੈ। ਹਜ਼ੂਰ ਕਹਿਣ ਲੱਗੇ, ਬੋਲ। ਉਹਨੇ ਬੇਨਤੀ ਆਖੀ, ਕਹਿਣ ਲੱਗਿਆ, ਸਤਿਗੁਰੂ ਮੇਰੇ ਪਰਿਵਾਰ ਵਿੱਚ ਪੀੜ੍ਹੀ ਦਰ ਪੀੜ੍ਹੀ ਗੁਰੂ ਨਾਨਕ ਦੇ ਦਰ ਦੀ ਸਿੱਖੀ ਰਹੇ, ਇਹ ਮੰਗ ਮੰਗੀ। ਇਹ ਗੱਲ ਯਾਦ ਰੱਖਿਓ ਵੀ ਜੇ ਘਰ 'ਚ ਸਿੱਖੀ ਆ ਜਾਏ ਤੇ ਬਹੁਤ ਕੁਛ ਆਪ ਹੀ ਸਵਰ ਜਾਂਦਾ ਹੈ, ਬਹੁਤ ਕੁਝ ਆਪ ਹੀ ਸਵਰ ਜਾਣਾ ਹੈ। ਨਸ਼ੇ ਵਿਸ਼ੇ ਬਾਹਰ ਹੋ ਜਾਣਗੇ, ਵਿਕਾਰਾਂ ਦੀ ਜ਼ਿੰਦਗੀ ਬਾਹਰ ਹੋ ਜਾਏਗੀ। ਹੁਣ ਕਿੱਡੀ ਭਲੀ ਵਸਤ ਮੰਗੀ ਹੈ, ਉਹਨੇ ਇਹ ਨਹੀਂ ਆਖਿਆ ਵੀ ਮੈਨੂੰ ਕੋਈ ਧਨ ਚਾਹੀਦਾ, ਮੈਨੂੰ ਕੋਈ ਪਦਾਰਥ ਚਾਹੀਦਾ। ਉਹਨੇ ਬੇਨਤੀ ਆਖੀ, ਸਤਿਗੁਰੂ ਕਿਰਪਾ ਕਰੋ ਪੀੜ੍ਹੀ ਦਰ ਪੀੜ੍ਹੀ ਸਿੱਖੀ ਰਹੇ। ਗੁਰੂ ਹਰਿਰਾਏ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਨੰਦ ਲਾਲਪੁਰੀ ਤਿੰਨ ਬਚਨ ਕਮਾ ਲਿਓ, ਤੁਹਾਡੇ ਘਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਰਹੇਗੀ। ਉਹ ਪਹਿਲਾ ਬਚਨ ਇਹ ਆਖਿਆ ਵੀ ਕਦੀ ਟੋਪੀ ਧਾਰਨ ਨਹੀਂ ਕਰਨੀ, ਭਾਵ ਕੇਸ ਕਤਲ ਨਹੀਂ ਕਰਨੇ, ਟੋਪੀ ਧਾਰਨ ਨਹੀਂ ਕਰਨੀ, ਕਿਉਂਕਿ ਟੋਪੀ ਉਹੀ ਬੰਦਾ ਧਾਰਨ ਕਰਦਾ ਹੈ ਖਾਸ ਕਰਕੇ ਜਿਸ ਬੰਦੇ ਨੇ ਰੱਬੀ ਦਾਤ ਕੇਸਾਂ ਦੀ ਸੰਭਾਲ ਨਹੀਂ ਕੀਤੀ, ਕਿਉਂਕਿ ਜਿਹੜਾ ਕੇਸ ਸੰਭਾਲਦਾ ਉਹ ਹਮੇਸ਼ਾ ਦਸਤਾਰ ਬੰਨ੍ਹਦਾ। ਮਹਾਰਾਜ ਨੇ ਬਚਨ ਆਖੇ ਵੀ ਆਪਣੇ ਪਰਿਵਾਰ ਪੀੜ੍ਹੀ ਬੱਚਿਆਂ ਨੂੰ ਸਮਝਾ ਦੇ, ਕਦੀ ਟੋਪੀ ਧਾਰਨ ਨਹੀਂ ਕਰਨੀ, ਕੇਸ ਕਤਲ ਨਹੀਂ ਕਰਨੇ।